ਤੂੰ ਦੱਸ ਦੇ ਕਿਹੜੇ ਪਿੰਡ ਨੌਕਰੀ ਨੌਕਰੀਆਂ ਸਾਨੂੰ ਤਾਂ ਪਤਾ ਨਹੀਂ, ਤੁਹਾਨੂੰ ਪੜਿਆ ਹੋਵੇਗਾ ਤਾਂ ਲੱਗੂਗੀ।
ਅਨਮੋਲ ਸਾਹਿਬ ਨੇ ਪੁੱਛਿਆ ਵੀ ਐਂ ਕਰਕੇ ਵੀ ਸਾਡੇ ਪਿੰਡ ਦੀਆਂ ਨੌਕਰੀਆਂ ਜਾਂ ਆਹ ਚੀਜ਼ ਵੀ ਕਿੱਥੇ ਹੈਗੀ, ਵੀ ਇਹ ਚੀਜ਼ ਹੈ ਨਹੀਂ। ਉਹ ਕਹਿੰਦਾ ਵੀ ਐਂ ਕਰਕੇ ਤੁਸੀਂ ਪੜ੍ਹੇ ਲਿਖੇ ਨਹੀਂ।
ਡਿਗਰੀਆਂ ਉਹ ਵੀਰੇ ਟੌਪਰਾਂ ਨੂੰ ਮਿਲਦੀਆਂ।
ਮੈਂ ਕਿਹਾ ਸਰ ਪੜ੍ਹੇ ਲਿਖੇ ਆ, ਬੀਟੈਕ ਕਲੀਅਰ ਆ, ਅਸੀਂ ਸਿਰਫ ਇਕੱਲੇ ਇਕੱਲੇ ਟੌਪਰ ਨੂੰ ਨੌਕਰੀ ਦਿੰਨੇ ਹੈਗੇ, ਹੋਰ ਕਿਸੇ ਨੂੰ ਨੌਕਰੀ ਨਹੀਂ ਦਿੰਦੇਗੇ ਅਸੀਂ।
ਡਿਗਰੀਆਂ ਉਹ ਵੀਰੇ ਟੌਪਰਾਂ ਨੂੰ ਮਿਲਦੀਆਂ।
ਜੇ ਨੌਜਵਾਨ ਸਵਾਲ ਚੱਕਦੇ ਆ, ਸਵਾਲ ਉਠਾਉਂਦੇ ਆ, ਇਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਸਵਾਲ ਨਾ ਕਰੋ, ਤੁਸੀਂ ਪੜ੍ਹੇ ਲਿਖੇ ਘੱਟ ਆ।
ਉਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੇ ਤਾਂ ਸਵਾਲ ਕਰਨ ਲਾਇਆ ਲੋਕਾਂ ਨੂੰ।
ਜੇ ਹੱਕ ਦਿੱਤਾ ਫਿਰ ਨੌਜਵਾਨ ਨੂੰ ਫੜ ਕੇ ਥਾਣੇ ਕਿਉਂ ਲਿਜਾਇਆ ਜਾਂਦਾ?
ਥਾਣੇ ਕਿਹਨੂੰ ਲੈ ਕੇ ਗਏ ਜੀ?
ਆਹ ਨੌਜਵਾਨ ਸਾਹਮਣੇ ਖੜਾ ਜੀ।
ਤੁਹਾਨੂੰ ਥਾਣੇ ਲੈ ਕੇ ਗਏ ਵੀਰੇ?
ਹਾਂਜੀ ਵੀਰੇ।
ਉਹ ਗੱਡੀ 'ਚੋਂ ਆਏ ਉੱਤਰ ਕੇ ਆਉਂਦੇ ਸੀਗੇ, ਜਿਵੇਂ ਆਉਣ ਸਾਰ ਸਾਡਾ ਸਿਰ ਪਾੜ ਦੇਣਗੇ। ਉਹ ਗੱਡੀ 'ਚੋਂ ਆਏ ਛੁੱਟ ਛੁੱਟ ਆਉਂਦੇ ਸੀਗੇ, ਉਹਨਾਂ ਦੇ ਗਨਮੈਨਾਂ ਨੇ ਫੜ ਫੜ ਕੇ ਉਹਨਾਂ ਨੂੰ ਗੱਡੀ 'ਚ ਪਾਇਆ।
ਕਿਸੇ ਨੇ ਵੀ ਇਹਨਾਂ ਲੀਡਰ ਨੱਬੇ ਪਲੱਸ ਸੀਟਾਂ ਦਿੱਤੀਆਂ ਸੀ ਇਹਨਾਂ ਨੇ, ਕਿਸੇ ਨੇ ਪੰਜਾਬ ਦੀ ਹਿੱਤ ਦੀ, ਪੰਜਾਬ ਦੇ ਹੱਕ ਵਿੱਚ ਗੱਲ ਨਹੀਂ ਕੀਤੀ। ਬਾਕੀ ਗੱਲ ਵੇਖੋ, ਮੁੱਦੇ ਆਪਣੇ ਨਸ਼ਿਆਂ ਦਾ ਸਭ ਤੋਂ ਵੱਡਾ ਮੁੱਦਾ, ਪਾਣੀਆਂ ਦਾ। ਬਾਕੀ ਗੱਲ ਇਹ ਕਹਿੰਦੇ ਆ ਵੀ ਅਸੀਂ ਤੁਹਾਨੂੰ ਚੌਵੀ ਘੰਟੇ ਬਿਜਲੀ ਕਿੰਨੀ ਮੋਟਰਾਂ ਵੱਧ ਦੇਈ ਜਾਂਦੇ ਆ, ਫਾਲਤੂ ਬਿਜਲੀ। ਕਹਿੰਦੇ ਇਹ ਕਹਿੰਦੇ ਆ ਵੀ ਝੋਨੇ ਵੇਲੇ ਵੇਖੋ ਤੁਹਾਡਾ ਪਾਣੀ, ਤੁਹਾਨੂੰ ਬਿਜਲੀ ਆਮ ਕਰ ਦਿੱਤੀ। ਨਹਿਰੀ ਪਾਣੀ ਤਾਂ ਸਾਡਾ ਆਇਆ ਹੀ ਨਹੀਂ।
ਨਹਿਰੀ ਪਾਣੀ ਦਾ ਤਾਂ ਮੁੱਖ ਮੰਤਰੀ ਸਾਹਿਬ ਬਾਰ-ਬਾਰ ਕਹਿੰਦੇ ਵੀ ਤੁਸੀਂ ਖੇਤਾਂ ਦੇ ਵਿੱਚ ਕੱਲੀ ਕੱਲੀ ਵੱਟ ਤੇ ਤੱਕ ਪਾਣੀ ਅਸੀਂ ਪਹੁੰਚਾ ਦਾਂਗੇ ਨਹਿਰੀ ਪਾਣੀ।
ਨਹਿਰੀ ਪਾਣੀ ਆਇਆ ਨਹੀਂ ਜੀ, ਧਰਤੀ ਹੇਠਲਾ ਪਾਣੀ ਤਾਂ ਪਹਿਲੇ ਹੀ ਡੂੰਘਾ ਜਾ ਚੁੱਕਿਆ, ਅਠਾਰਾਂ ਸਾਲ ਦਾ ਪਾਣੀ ਸਾਡੇ ਕੋਲ ਰਹਿ ਗਿਆ। ਬਿਜਲੀ ਜ਼ਰੂਰਤ ਸਾਨੂੰ ਨਹਿਰੀ ਪਾਣੀ ਜ਼ਰੂਰਤ ਆ। ਸਾਡੇ ਮੁੱਦੇ ਮੁੱਦੇ ਪਾਣੀਆਂ ਦੇ ਆ, ਠੀਕ ਆ। ਬਾਕੀ ਇਹ ਕੋਈ ਵੀ ਸਾਡੇ ਹੱਕ ਵਿੱਚ ਗੱਲ ਨਹੀਂ ਕਰਦੇ ਜੀ। ਜੇ ਨੌਜਵਾਨ ਸਵਾਲ ਚੱਕਦੇ ਆ, ਸਵਾਲ ਉਠਾਉਂਦੇ ਆ, ਇਹ ਸਾਨੂੰ ਗੁਲਾਮੀ ਦਾ ਅਹਿਸਾਸ ਕਰਾਉਂਦੇ ਆ ਵੀ ਤੁਸੀਂ ਸਵਾਲ ਨਾ ਕਰੋ, ਤੁਸੀਂ ਪੜ੍ਹੇ ਲਿਖੇ ਘੱਟ ਆ।
ਜੇ ਉਹ ਕਹਿੰਦੇ ਵੀ ਮੁੱਖ ਮੰਤਰੀ ਸਾਹਿਬ ਨੇ ਤਾਂ ਸਵਾਲ ਕਰਨ ਲਾਇਆ ਲੋਕਾਂ ਨੂੰ। ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਆਓ, ਜਿਹੜੇ ਰਾਜਨੀਤਿਕ ਲੋਕ ਪਿੰਡਾਂ ਚ ਆਉਂਦੇ ਉਹਨਾਂ ਨੂੰ ਸਵਾਲ ਕਰਿਆ ਕਰੋ।
ਜੇ ਇਹਨਾਂ ਨੇ ਕੀਤਾ, ਇਹ ਹੱਕ ਦਿੱਤਾ ਜੀ, ਜੇ ਹੱਕ ਦਿੱਤਾ ਫਿਰ ਨੌਜਵਾਨ ਨੂੰ ਫੜ ਕੇ ਥਾਣੇ ਕਿਉਂ ਲਿਜਾਇਆ ਜਾਂਦਾ?
ਥਾਣੇ ਕਿਹਨੂੰ ਲੈ ਕੇ ਗਏ ਜੀ?
ਆਹ ਨੌਜਵਾਨ ਸਾਹਮਣੇ ਖੜਾ ਜੀ।
ਤੁਹਾਨੂੰ ਥਾਣੇ ਲੈ ਕੇ ਗਏ ਵੀਰੇ?
ਹਾਂਜੀ ਵੀਰੇ। ਉਸ ਦਿਨ ਮੈਂ ਇਹੀ ਅਨਮੋਲ ਸਾਹਿਬ ਨੂੰ ਪੁੱਛਿਆ ਵੀ ਐਂ ਕਰਕੇ ਵੀ ਸਾਡੇ ਪਿੰਡ ਦੀਆਂ ਨੌਕਰੀਆਂ ਜਾਂ ਆਹ ਚੀਜ਼ ਵੀ ਕਿੱਥੇ ਹੈਗੀ, ਵੀ ਇਹ ਚੀਜ਼ ਹੈ ਨਹੀਂ। ਉਹ ਕਹਿੰਦਾ ਵੀ ਐਂ ਕਰਕੇ ਤੁਸੀਂ ਪੜ੍ਹੇ ਲਿਖੇ ਨਹੀਂ। ਮੈਂ ਕਿਹਾ ਸਰ ਪੜ੍ਹੇ ਲਿਖੇ ਆ, ਬੀਟੈਕ ਕਲੀਅਰ ਆ, ਮੈਂ ਮੈਂ ਨਹੀਂ ਗਿਆ। ਬਾਕੀ ਦੂਜੇ ਸਾਰੇ ਪਿੰਡਾਂ 'ਚ ਹੈਗੇ ਆ, ਮੈਂ ਕਲੀਅਰ ਆ, ਬੀਟੈਕ ਕਲੀਅਰ ਆ।
ਜਿਹੜੀ ਵੀਡੀਓ ਵਾਇਰਲ ਹੁੰਦੀ ਤੁਹਾਡੀ ਸੀ ਉਹ?
ਹਾਂਜੀ ਸਰ, ਸਾਡੀ ਸੀਗੀ ਉਹ। ਤੇ ਉਹ ਕਹਿ ਰਹੇ, ਕਹਿੰਦੇ ਨਹੀਂ ਵੀ ਤੁਹਾਡੇ ਵਰਗਿਆਂ ਨੂੰ ਕਹਿੰਦੇ ਨੌਕਰੀਆਂ ਨਹੀਂ ਮਿਲਦੀਆਂ ਹੈਗੀਆਂ, ਅਸੀਂ ਸਿਰਫ ਇਕੱਲੇ ਇਕੱਲੇ ਟੌਪਰ ਨੂੰ ਨੌਕਰੀ ਦਿੰਨੇ ਹੈਗੇ, ਹੋਰ ਕਿਸੇ ਨੂੰ ਨੌਕਰੀ ਨਹੀਂ ਦਿੰਦੇਗੇ ਅਸੀਂ। ਹਾਂ, ਉਹਨਾਂ ਦੇ ਵੱਲੋਂ ਇਹ ਕਿਹਾ ਜਾਂਦਾ। ਉਸ ਤੋਂ ਬਾਅਦ ਸਾਨੂੰ ਪੰਦਰਾਂ ਮਿੰਟ ਬਾਅਦ ਬਾਅਦ ਵੀ ਪੁਲਿਸ ਨੂੰ ਚੁਕਾਇਆ ਜਾਂਦਾ, ਥਾਣੇ 'ਚ ਲਿਜਾਇਆ ਜਾਂਦਾ ਗਾ।
ਕੋਈ ਕਾਰਨ ਤਾਂ ਕੋਈ ਵਜ੍ਹਾ ਹੋਰ ਤਾਂ ਨਹੀਂ ਰਹਿੰਦੀ ਤੁਹਾਨੂੰ ਥਾਣੇ ਲੈ ਕੇ ਜਾਣ ਦੀ? ਕੋਈ ਹੋਰ ਪਰਚਾ ਹੋਵੇ ਪੁਰਾਣਾ ਤੁਹਾਡੇ ਉੱਤੇ, ਕਾਰਨ ਕੀ ਰਹਿੰਦਾ, ਕਾਰਨ ਕੀ ਦੱਸਿਆ ਜਾਂਦਾ?
ਕਾਰਨ ਤਾਂ ਇਕੱਲਾ ਇਹੀ ਸਵਾਲ ਹੀ ਪੁੱਛਿਆ ਸੀਗਾ ਸਰ। ਉਹ ਮੁਲਾਜ਼ਮਾਂ ਨੇ ਵੀ ਇਹੀ ਪੁੱਛ ਰਹੇ ਸੀਗੇ ਵੀ ਤੁਹਾਨੂੰ ਕਿਸੇ ਪਾਰਟੀ ਨੇ ਜਾਂ ਸਵਾਲ ਪੁੱਛਣ ਲਈ ਭੇਜਿਆ ਹੋਵੇ ਜਾਂ ਕਿਸੇ ਨੇ ਹੋਰ ਭੇਜਿਆ ਹੋਵੇ। ਮੈਂ ਇਹ ਕਹਿ ਰਿਹਾ ਸੀ, ਮੈਂ ਕਿਹਾ ਮੈਨੂੰ ਕਿਸੇ ਨੇ ਕੋਈ ਪਾਰਟੀ ਨੇ ਨਹੀਂ ਭੇਜਿਆ, ਕੋਈ ਕਿਸੇ ਨੇ ਨਹੀਂ, ਇਕੱਲੀ ਮੇਰੀ ਆਪ ਦੀ ਜ਼ਮੀਰ ਜਾਗਦੀ ਸੀ ਕਿ ਮੈਂ ਤਾਂ ਸਵਾਲ ਪੁੱਛਿਆ ਜੀ।
ਫਿਰ ਉਸ ਤੋਂ ਬਾਅਦ ਕੀ ਹੁੰਦਾ ਤੁਹਾਡੇ ਨਾਲ?
ਉਸ ਤੋਂ ਬਾਅਦ ਬਸ ਮ, ਕਿਸਾਨ ਜਥੇਬੰਦੀਆਂ ਆਉਂਦੀਆਂ ਗੀਆਂ, ਉਸ ਤੋਂ ਬਾਅਦ ਥਾਣੇ ਚੋਂ ਛੁਡਾ ਕੇ ਲਿਆਂਦਾ ਜਾਂਦਾ ਗਾ ਜੀ। ਹਾਂ,
ਸੋ ਕਿਹੜੇ ਕਿਹੜੇ ਸਵਾਲ ਤੁਸੀਂ ਪੁੱਛੇ ਸੀ ਉਹਨਾਂ ਨੂੰ? ਕਿ ਕਿਹੜੇ ਸਵਾਲ ਆ ਜਿਹੜੇ ਲੋਕ ਅੱਜ ਰੱਖਣਾ ਚਾਹੁੰਦੇ ਆਪਣੇ ਨੁਮਾਇੰਦਿਆਂ ਦੇ ਅੱਗੇ ਜਾਂ ਸਰਕਾਰ ਅੱਗੇ?
ਹਜੇ ਤਾਂ ਬਈ ਅਨਮੋਲ ਸਾਹਿਬ ਜੀ ਨੂੰ ਇਹੀ ਪੁੱਛੇ ਸੀਗੇ ਇਕੱਲੇ ਇੱਕ ਦੋ ਸਵਾਲ ਹੀ ਆਹ ਵੀ ਨੌਕਰੀਆਂ ਬਾਰੇ, ਤੇ ਇੰਨੇ 'ਚ ਹੀ ਉਹਨਾਂ ਨੇ ਇਹ ਗੱਲ ਕਹਿ ਕੇ ਸਾਨੂੰ ਪਾਸੇ ਟਾਲ ਦਿੱਤਾ ਗਿਆ। ਉਸ ਤੋਂ ਬਾਅਦ ਤਾਂ ਉਹ ਵੀ ਬਸ ਚੁੱਪ ਹੀ ਕਰ ਗਏ, ਇੱਕਦਮ ਸਾਇਲੈਂਟ ਹੀ ਹੋ ਗਏ ਵੀ ਅਸੀਂ ਜਵਾਬ ਹੀ ਨਹੀਂ ਦੇਣੇਗੇ।
ਜਵਾਬ ਤਾਂ ਚਲੋ ਜੀ, ਜਵਾਬ ਤਾਂ ਚਲੋ ਦੇਣੇ ਹੀ ਨਹੀਂ ਸੀਗੇ ਉਹਨਾਂ ਨੇ।
ਇੱਥੋਂ ਭੱਜ ਹੀ ਗਏ ਉਹ।
ਉਹ ਗੱਡੀ 'ਚੋਂ ਆਏ ਉੱਤਰ ਕੇ ਆਉਂਦੇ ਸੀਗੇ, ਜਿਵੇਂ ਆਉਣ ਸਾਰ ਸਾਡਾ ਸਿਰ ਪਾੜ ਦੇਣਗੇ। ਲੀਡਰਾਂ 'ਚ ਹਲੀਮੀ ਹੁੰਦੀ ਹੈ ਇੱਕ, ਜ਼ਰੂਰ ਹਲੀਮੀ ਹੁੰਦੀ ਆ ਵੀ ਬੰਦੇ ਨੂੰ ਵੀ ਕਿਵੇਂ ਗੱਲ ਕਰਨੀ ਆ ਹਨਾ, ਵੀ ਜਾਂ ਅਸੀਂ ਹੁਣ ਗੱਲ ਇਹਨਾਂ ਨੇ ਸਵਾਲ ਪੁੱਛਿਆ ਤਾਂ ਅਸੀਂ ਕੀ ਅੱਗੋਂ ਜਵਾਬ ਦੇਣਾ ਹਨਾ। ਉਹ ਤਾਂ ਗੱਲ ਪਾਸੇ ਰਹਿ ਗਈ। ਉਹ ਗੱਡੀ 'ਚੋਂ ਆਏ ਛੁੱਟ ਛੁੱਟ ਆਉਂਦੇ ਸੀਗੇ, ਉਹਨਾਂ ਦੇ ਗਨਮੈਨਾਂ ਨੇ ਫੜ ਫੜ ਕੇ ਉਹਨਾਂ ਨੂੰ ਗੱਡੀ 'ਚ ਪਾਇਆ।
ਪਰ ਉਹ ਕਹਿੰਦੇ ਕਿ ਵੀ ਲੋਕ ਤਾਂ ਜਿਹੜੇ ਨੌਜਵਾਨ ਹੁੰਦੇ ਇਹ ਕਾਹਲੇ ਪੈਂਦੇ ਹੁੰਦੇ ਆ, ਉਹ ਤਾਂ ਕਲਾਕਾਰ ਆ ਜੀ, ਕਲਾਕਾਰ ਤਾਂ ਕੋਮਲ ਦਿਲ ਦੇ ਹੁੰਦੇ ਆ ਜੀ।
ਹਾਂਜੀ, ਉਹਦੇ ਤਾਂ ਬਾਈ ਜੀ ਕਾਹਲੇ ਉਹ ਪੈਂਦੇ ਸੀਗੇ ਵੀ ਕਿਵੇਂ ਨਾ ਕਿਵੇਂ ਸਾਡੇ ਹੱਥ ਆ ਜਾਣ ਅਸੀਂ।
ਉਸ ਦਿਨ ਦੀ ਬਾਈ ਆਪਾਂ ਵੀਡੀਓ ਦੇਖੀ ਹੋਣੀ ਹੈ
ਉਹਨਾਂ ਦਾ ਨਾ ਉਹਦੇ ਵੱਸ ਨਹੀਂ ਚੱਲਿਆ, ਕਿਸਾਨ ਯੂਨੀਅਨ ਵਾਲੇ ਜਾ ਵੜੇ, ਉਹਨਾਂ ਦਾ ਵੱਸ ਨਹੀਂ ਚੱਲਿਆ ਤੇ ਨਹੀਂ ਉਹਨਾਂ ਨੇ ਪਰਚਾ ਪਾਉਣਾ ਸੀਗਾ ਇਹਦੇ ਤੇ। ਪਰਚੇ ਉਹਨਾਂ ਨੇ ਦੋ ਤਿੰਨ ਹੋਰ ਵੱਧ ਪਾਉਣੇ ਸੀਗੇ, ਸਿਰਫ ਇੱਕ ਸਵਾਲ ਪੁੱਛੇ ਕਰਕੇ।
ਹੁਣ ਵੀ ਉਹ ਤਾਂ।
ਫਿਰ ਤੁਹਾਨੂੰ ਹੁਣ ਘਬਰਾਹਟ ਨਹੀਂ ਹੁੰਦੀ ਵੀ ਤੁਸੀਂ ਪੰਗਾ ਗਲਤ ਲੈ ਬੈਠੇ?
ਨਹੀਂ ਸਰ, ਕੋਈ ਤੇ ਘਬਰਾਹਟ ਨਹੀਂ ਆਈ ਹੈ, ਬਸ ਚਲੋ ਪਰਚਾ ਕਹਿ ਰਹੇ ਆ, ਹੁਣ ਵੀ ਉਹ ਤਾਂ ਧਮਕੀ ਦੇ ਰਹੇ ਵੀ ਅਸੀਂ ਪਰਚਾ ਕਰਾਂਗੇ, ਐਂ ਕਰਾਂਗੇ। ਚਲੋ ਸਰ, ਜੇ ਸਰਕਾਰ ਨੂੰ ਆਪਣੇ ਅਸੀਂ ਵੋਟਾਂ ਪਾਈਆਂ ਆ, ਸਾਡੇ ਸਵਾਲ ਪੁੱਛਣੇ ਉਹਨਾਂ ਨੂੰ ਗਲਤ ਰੱਖਦੇ ਆ ਨਾ, ਪਰਚਾ ਪਾ ਦੇਣਗੇ, ਫਿਰ ਸਾਨੂੰ ਇਹ ਚ ਕੀ ਹੈਗਾ ਜੀ? ਆ ਸਾਡਾ ਇਹੀ ਆ ਵੀ ਅਸੀਂ ਨਤੀਜਾ ਭੁਗਤ ਲਾਂਗੇ। ਹਾਂ, ਵੋਟਾਂ ਪਾਈਆਂ, ਸਰਕਾਰ ਲੈਂਦੀ, ਅਸੀਂ ਆਪਦਾ ਨਤੀਜਾ ਭੁਗਤ ਲਾਂਗੇ ਵੀ ਹਾਂ ਤੁਹਾਨੂੰ ਵੋਟਾਂ ਪਾਈਆਂ ਪਹਿਲਾਂ।
ਹੁਣ ਤਾਂ ਫਿਰ ਸਾਰਾ ਪਿੰਡ ਬਾਈ ਤੁਸੀਂ ਇੱਧਰ ਖੜ ਗਏ, ਹੁਣ ਫਿਰ ਤੁਹਾਨੂੰ ਤੁਹਾਡੇ ਸਾਰੇ ਪਿੰਡ ਨੂੰ ਨਹੀਂ ਖਤਰਾ ਹੋ ਸਕਦਾ ਇਸ ਹਿਸਾਬ ਨਾਲ ਜਿੱਦਾਂ ਇਹ ਕਹਿੰਦੇ ਆ?
ਨਹੀਂ ਨਹੀਂ, ਖਤਰਾ ਕੋਈ ਨਹੀਂ ਬਈ, ਸਾਡੇ ਸਾਰਾ ਪਿੰਡ ਕੇਰਾਂ ਸਪੋਰਟ ਕਰ ਰਿਹਾ ਭਾਈ ਸਰਬਜੀਤ ਸਿੰਘ ਖਾਲਸਾ ਦੀ, ਤੇ ਜਿੱਤੂਗਾ ਵੀ, ਜੇ ਜਿੱਤਦਾ ਤਾਂ ਵੀ ਸਾਨੂੰ ਬਹੁਤ ਉਹ ਆ ਵੀ ਮਾਣ ਆ ਇਹ ਬੰਦੇ ਤੇ ਵੀ ਪੂਰਾ। ਹਾਂ।
ਬਾਕੀ ਪਾਰਟੀਆਂ ਦਾ ਬਈ ਅਸੀਂ।
ਬਾਕੀ ਗੱਲ ਇਹ, ਅਸੀਂ ਸਾਰੇ ਨਿਸ਼ਾਨ ਸਾਹਿਬ ਦੀ ਅਗਵਾਈ ਹੇਠਾਂ, ਅਸੀਂ ਆਪਣੇ ਗੁਰੂ ਦੀ ਅਗਵਾਈ ਹੇਠਾਂ ਚੱਲਣਾ ਵਾ, ਠੀਕ ਹੈ। ਅਸੀਂ ਆਪਣੇ ਗੁਰੂ ਤੋਂ ਮੁਨਕਰ ਨਹੀਂ ਹੋ ਸਕਦੇ। ਅਸੀਂ ਉਹਨੇ ਸੋਚ ਨਾਲ ਚੱਲਣਾ, ਚਾਹੇ ਇਹਨਾਂ ਜੋ ਵੀ ਕਰਨਾ, ਚੰਗਾ ਕਰਨ ਬੁਰਾ ਕਰਨ, ਅਸੀਂ ਨਾ ਆਪਣੀ ਸੋਚ ਛੱਡਣੀ ਆ, ਸੱਚ ਦੇ ਰਾਹ ਤੇ ਚੱਲਣਾ, ਠੀਕ ਆ, ਬਦੀ ਦੇ ਨਾਲ ਨਹੀਂ ਖੜਨਾ ਜੀ ਅਸੀਂ।
ਪਰ ਉਹ ਕਹਿੰਦੇ ਵੀ ਬਦੀ ਬਦੀ ਤਾਂ ਪੁਰਾਣਿਆਂ ਨੇ ਕੀਤੀ ਆ, ਜੇ ਬੇਅਦਬੀਆਂ ਹੋਈਆਂ ਤਾਂ ਪੁਰਾਣਿਆਂ ਦੇ ਰਾਜ ਦੇ ਵਿੱਚ ਹੋਈਆਂ, ਅਸੀਂ ਤਾਂ ਇਹ ਕੰਮ ਕਰ ਰਹੇ, ਕੋਸ਼ਿਸ਼ ਕਰ ਰਹੇ ਹਾਂ ਵੀ ਉਹ ਇਨਸਾਫ ਲੈ ਕੇ ਦਈਏ, ਅਸੀਂ ਗੁਰੂ ਸਾਹਿਬ ਦੇ ਹੱਕ ਦੇ ਵਿੱਚ ਖੜੀਏ। ਜਿਹੜੇ ਸੰਧਵਾਂ ਸਾਹਿਬ ਉਹ ਕਹਿੰਦੇ ਅਕਾਲੀ ਅਸੀਂ ਆ, ਅਸਲੀ ਅਕਾਲੀ ਅਸੀਂ ਆ, ਅਸੀਂ ਅਕਾਲੀ ਹੋਣ ਦੇ ਨਾਤੇ ਸਾਨੂੰ ਅਕਾਲੀ ਕਿਹਾ ਜਾਣਾ ਚਾਹੀਦਾ, ਉਹ ਤਾਂ ਬਾਦਲ ਕਿਹਾ ਜੀ ਦੂਜੇ ਦਾ।
ਮੇਰੀ ਗੱਲ ਸੁਣੋ ਜੀ, ਤੁਸੀਂ Facebook ਤੇ ਵੀਡੀਓ ਵੇਖੀ ਹੋਊਗੀ, ਕਿਸਾਨਾਂ ਰੌਲਾ ਪਿਆ ਸੀ, ਇੱਕ ਔਰਤ ਦੇ ਮੂੰਹ ਤੇ ਲੱਫੜ ਵੱਜਿਆ ਪਿਆ, ਤੁਸੀਂ ਵੀਡੀਓ ਵੇਖੀ ਹੋਣੀ ਆ। ਵੇਖੋ, ਇੱਕ ਗੁਲਾਮੀ ਦਾ ਅਹਿਸਾਸ ਨਹੀਂ, ਸਾਡੀਆਂ ਮਾਵਾਂ ਦੇ ਲੱਫੜਾਂ ਦੇ ਚੁੱਪ ਬੈਠ ਕੇ ਕਿਵੇਂ ਬਹਿ ਜਾਈਏ, ਚੁੱਪ ਵੱਟ ਕੇ ਬੈਠ ਜਾਈਏ ਅਸੀਂ? ਇਹ ਕਿਸੇ ਵੀ ਸਰਕਾਰਾਂ ਨਹੀਂ ਕੀਤੇ, ਸਰਕਾਰ ਬਾਕੀ ਸਰਕਾਰਾਂ ਨੂੰ ਬਹੁਤ ਹੇਠਾਂ ਲੈਵਲ ਹੋ ਚੁੱਕਿਆ ਇਹਦਾ ਵੀ ਜਮਾਂ ਥੱਲੇ ਡਿੱਗ ਚੁੱਕਿਆ। ਇਹਨਾਂ ਨੂੰ ਆਪਣੇ
ਪਰ ਉਹ ਕਹਿੰਦੇ ਵੀ ਬਾਨਵੇਂ ਦਾ ਬਹੁਮਤ ਸਾਨੂੰ ਮਿਲਿਆ, ਬਾਕੀ ਸਾਰੇ ਤਾਂ ਖੁੱਡੇ ਲਾਈਨ ਲਾਤੇ।
ਬਾਨਵੇਂ ਦਾ ਬਹੁਮਤ ਦਿੱਤਾ ਤਾਂ ਹੀ ਤਾਂ ਮੁੱਲ ਪਾਈ ਜਾਂਦੇ ਆ ਨਾ ਜੀ, ਤਾਂ ਹੀ ਸਾਡੇ ਲਾਠੀਆਂ ਮਾਰਦੇ ਆ।
ਇਸ ਤਾਂ ਚੰਗੇ ਲਈ ਅੱਗੇ ਲਿਆਂਦੇ ਸੀ, ਸਾਨੂੰ ਕੀ ਪਤਾ ਸਾਡੇ ਉਲਟ ਖੜਨਗੇ, ਸਾਡੇ ਤੇ ਕੁੱਟ ਕਟਾਪਾ ਕਰਨਗੇ।
ਬਦਲਾਅ ਦੇ ਵਿੱਚ ਹੀ ਆਏ ਸੀਗੇ ਜੀ ਅੱਗੇ ਇਹ, ਇਹਨਾਂ ਨੂੰ ਆਇਆ ਸੀਗਾ ਵੀ।
ਕੀ ਕੀ ਲੱਗਦਾ ਤੁਹਾਨੂੰ ਜੀ? ਤੁਸੀਂ ਤਾਂ ਇਹਨਾਂ ਨਾਲੋਂ ਇਹ ਨੌਜਵਾਨ ਹੈ, ਤੁਸੀਂ ਚਲੋ ਕਹਿੰਦੇ ਵੀ ਸਿਆਣਾ ਬੰਦਾ ਜਿਹੜਾ ਹੁੰਦਾ ਸਿਆਣੀ ਗੱਲ ਕਰਦਾ, ਤੁਹਾਨੂੰ ਵੀ ਇਹਨਾਂ ਦੀ ਗੱਲ ਚੰਗੀ ਲੱਗਦੀ ਹੈ?
ਹਾਂ, ਇਹ ਚੰਗੀ ਲੱਗਦੀ। ਸਾਡੇ ਸਾਰੇ ਪਿੰਡ ਦਾ ਯੂਥ ਐਤਕੀ ਸਰਬਜੀਤ ਸਿੰਘ ਖਾਲਸਾ ਜੀ ਦੇ ਨਾਲ ਤੁਰਿਆ, ਨਸ਼ਿਆਂ ਤੋਂ ਪਾਸੇ ਹੋ ਕੇ ਜਵਾਨਾਂ ਦੀ ਸੋਚ ਹੈ ਵੀ ਅਸੀਂ ਕੋਈ ਚੰਗਾ ਕੰਮ ਕਰੀਏ। ਬਾਕੀ ਬੇਅਦਬੀ ਦਾ ਮਾਮਲਾ, ਉਹਨਾਂ ਨੂੰ ਪੁੱਛੋ ਵੀ ਉਹਨਾਂ ਨੇ ਕਿਹੜਾ ਇਨਸਾਫ ਦਵਾਇਆ, ਕਿਹਨੂੰ ਸਜ਼ਾ ਕਰਾਈ ਹੈ ਬੇਅਦਬੀ ਮਾਮਲੇ 'ਚ।
ਸੋ ਬਜ਼ੁਰਗ ਵੀ ਹੈਗੇ। ਬਾਬਾ ਜੀ, ਤੁਸੀਂ ਅੱਗੇ ਆਉਂਗੇ ਜਰਾ? ਹੂੰ ਤੁਹਾਨੂੰ ਬਾਈ ਕੀ ਲੱਗਦਾ ਤੁਹਾਨੂੰ ਵੀ ਬਹੁਤ ਸਾਰੇ ਲੋਕ ਇਲਜ਼ਾਮ ਵੀ ਲਾਉਂਦੇ ਸਰਬਜੀਤ ਸਿੰਘ ਹੋਰਾਂ ਦੇ ਉੱਤੇ, ਕਹੀ ਜਾਂਦਾ ਵਿਰੋਧੀ ਪਾਰਟੀਆਂ ਇਹ ਕਹਿੰਦੀਆਂ ਵੀ ਸਰਬਜੀਤ ਸਿੰਘ ਹੋਰਾਂ ਦਾ ਪਿਛਲਾ ਜੀਵਨ ਦੇਖੋ ਵੀ ਉਹ ਕਿੱਦਾਂ ਦਾ ਰਿਹਾ। ਬਹੁਤ ਸਾਰੇ ਲੋਕ ਤਾਂ ਨੌਜਵਾਨ ਜਿਹੜੇ ਲੀਡਰ ਹੁਣ ਅੱਗੇ ਆ ਰਹੇ ਉਹਨਾਂ ਬਾਰੇ ਇਹ ਕਹਿੰਦੇ ਆ ਵੀ ਇਹ ਇਹ ਨਵੇਂ ਨਵੇਂ ਪੰਥਕ ਕਿੱਥੋਂ ਆ ਗਏ ਹੁਣ ਬਣ ਕੇ, ਅਸਲੀ ਪੰਥਕ ਤਾਂ ਅਸੀਂ ਆ।
ਅਸਲ ਨਾਲ ਉਹਨਾਂ ਦੇ ਮਨ 'ਚ ਡਰ ਪਿਆ ਹੋਇਆ ਆ, ਠੀਕ ਹੈ। ਭਾਈ ਸਾਹਿਬ ਦੀ ਪੂਰੀ ਚੜ੍ਹਾਈ ਆ ਇਸ ਟਾਈਮ, ਚੜ੍ਹਾਈ ਦੇ ਵਿੱਚ ਹੈਗੇ ਆ। ਉਹ ਇੱਕ ਪ੍ਰੋਪੋਗੰਡਾ ਉਹਨਾਂ ਨੂੰ ਬਦਨਾਮ ਕਰਨ ਦਾ, ਠੀਕ ਹੈ ਜੀ। ਇਹ ਤਾਂ ਨ- ਕਿਸਾਨਾਂ ਬਾਰੇ ਵੀ ਬਹੁਤ ਕੁਝ ਬੋਲਦੇ ਸੀਗੇ, ਹਰਮੰਦਰ ਸਾਹਿਬ ਬਾਰੇ ਵੀ ਚੁਰਾਸੀ 'ਚ ਬਹੁਤ ਕੁਝ ਬੋਲਦੇ ਸੀ। ਇਹੋ ਜਿਹੀ ਕੋਈ ਗੱਲ ਨਹੀਂ ਹੈਗੀ।
ਸੋ ਬਈ ਤੁਹਾਨੂੰ ਲੱਗਦਾ ਵੀ ਪੜ੍ਹੇ ਲਿਖੇ ਲੋਕ ਹੈਗੇ ਵੀ ਆ, ਫਿਰ ਜਿਹੜੀ ਗੱਲ ਉਹੀ ਆਂਦੀ ਆ ਵੀ ਉਹਨਾਂ ਨੇ ਇੱਕ ਗੱਲ ਕਹੀ ਸੀ ਵੀ ਪੜ੍ਹੇ ਲਿਖਿਆਂ ਨੂੰ ਨੌਕਰੀਆਂ ਮਿਲਦੀਆਂ, ਤੁਹਾਨੂੰ ਇਹ ਨਹੀਂ ਲੱਗਦਾ ਵੀ ਕਿਤੇ ਤੁਸੀਂ ਸ਼ਾਇਦ ਨਾ ਪਿੱਛੇ ਰਹਿ ਗਏ ਹੋਵੋ, ਪੜ੍ਹੇ ਲਿਖੇ ਵਾਕਈ ਨੌਕਰੀਆਂ ਲੈ ਰਹੇ ਆ ਪੰਜਾਬ 'ਚ?
ਬਾਈ ਜੀ, ਮੈਂ ਬੀਟੈਕ ਕਲੀਅਰ ਹਾਂ। ਇਸ ਤੋਂ ਜ਼ਿਆਦਾ ਹੋਰ ਆਪਾਂ ਵੀ ਦੇਖੋ ਵੀ ਹੋਰ ਕਿੰਨਾ ਕੁ ਪੜ੍ਹ ਲਈਏ। ਬੀਟੈਕ ਬੀਟੈਕ ਕਲੀਅਰ ਹਾਂ, ਡਿਪਲੋਮਾ ਬੀਟੈਕ ਕਲੀਅਰ।
ਤੁਸੀਂ ਫਿਰ ਕੀ ਕਰ ਰਹੇ ਹੋ ਹੁਣ ਬੀਟੈਕ ਕਰਨ ਤੋਂ ਬਾਅਦ ਪੰਜਾਬ 'ਚ?
ਕੁਛ ਨਹੀਂ, ਬਸ ਬਈ ਵਿਹਲੇ।
ਫਿਰ ਤਰਤਾਲੀ ਹਜ਼ਾਰ ਨੌਕਰੀਆਂ ਦਾ ਦਾਅਵਾ ਸਰਕਾਰ ਕਰ ਰਹੀ, ਕਿਸੇ ਨੂੰ ਤਾਂ ਮਿਲੀਆਂ ਹੋਣੀਆਂ ਜੀ।
ਸਾਡੇ ਬਈ ਇੱਥੇ ਪਿੰਡ ਦਾ ਛੱਡੋ, ਸਾਡੇ ਨਾਲ ਦੇ ਕੋਈ ਹੋਰ ਦਸ ਪਿੰਡ ਚ ਲਾ ਲਓ, ਇਹ ਚੀਜ਼ ਦਾ ਗਠਨ ਕੀਤਾ ਜਾਵੇ, ਹਾਂ ਵੀ ਇੱਕ ਵੀ ਕਿਸੇ ਬੰਦੇ ਨੂੰ ਇਹ ਸਰਕਾਰ 'ਚ ਨੌਕਰੀ ਮਿਲੀ ਹੋਵੇ। ਸਾਡੇ ਕਿਸੇ ਵੀ ਨਜ਼ਦੀਕ ਪਿੰਡ ਤੱਕ ਕੋਈ ਵੀ ਬੰਦਾ ਤੱਕ ਨਹੀਂ ਲੱਗਿਆ ਸਾਡੇ ਪਿੰਡ। ਅਸੀਂ ਤਾਂ ਆਪਦੇ ਦੇਖੇ ਹੀ ਨਹੀਂ ਗੇ ਜੀ ਅਜੇ ਕੋਈ ਨੌਕਰੀ ਲੱਗਿਆ। ਹਾਂ, ਆਪਦੇ ਕੋਈ ਬੰਦੇ ਇਹਨਾਂ ਨੇ ਹੋ ਸਕਦਾ ਵੀ ਆਪਦੇ ਬੰਦੇ ਨੂੰ ਕੋਈ ਨੇੜ ਵਾਲਿਆਂ ਨੂੰ ਚਾਰ ਰੱਖ ਲਏ ਹੋਣ ਇਹਨਾਂ ਨੇ ਨੌਕਰੀਆਂ ਤੇ, ਉਹ ਉਹਨਾਂ ਨੂੰ ਕਹਿੰਦੇ ਹੋਣਗੇ ਵੀ ਹਾਂ ਭਾਈ ਨੌਕਰੀਆਂ ਅਸੀਂ ਦੇ ਦਿੰਨੇ ਹੈਗੇ।
ਉਹ ਕਹਿੰਦੇ ਰਿਸ਼ਵਤ ਵੀ ਇਸ ਵਾਰ ਕੋਈ ਨਹੀਂ ਲੱਗੀ, ਬਿਨਾਂ ਕਿਸੇ ਪੈਸਾ ਲਏ ਕਿਸੇ ਤੋਂ ਨੌਕਰੀਆਂ ਬਿਲਕੁਲ ਇਮਾਨਦਾਰੀ ਦੇ ਨਾਲ ਜੈਨੂਅਨ ਦਿੱਤੀਆਂ।
ਸਭ ਕੁਝ ਚੱਲੀ ਜਾਂਦਾ ਬਾਈ ਹਨਾ। ਇਹ ਤਾਂ ਸਰਕਾਰ ਦੇਖੋ ਨਾ ਇੱਕ ਦੂਜੇ ਤੇ ਹੁੰਦਾ ਹੀ ਆ ਕਹਿਣ ਦੀ ਵੀ ਅਸੀਂ ਆਹ ਗੱਲ ਚੰਗੇ ਆ, ਪਰ ਇਹ ਗੱਲਾਂ ਦਾ ਫਿਲਹਾਲ ਦੂਜੇ ਨੂੰ ਰਿਜ਼ਲਟ ਪਤਾ ਹੁੰਦਾ। ਆਪਦੇ ਸਰਕਾਰ ਨੂੰ ਆਪ ਕੁਝ ਨਹੀਂ ਮਾੜਾ ਕਹਿੰਦੀ ਗੀ, ਸਭ ਕੁਝ ਚੱਲੀ ਜਾਂਦਾ ਬਾਈ, ਉਵੇਂ ਹੀ ਚੱਲੀ ਜਾਂਦਾ ਗਾ। ਇਹ ਤਾਂ ਸਰਕਾਰ ਕਹਿੰਦੀ ਸੀਗੀ, ਅਸੀਂ bhagwant mann ਸਾਹਿਬ ਕਹਿੰਦੇ ਸੀ ਕਿ ਨਸ਼ੇ ਅਸੀਂ ਬੰਦ ਕਰਵਾ ਦਿਆਂਗੇ, ਅਸੀਂ ਆਹ ਕਰਵਾ ਦਿਆਂਗੇ। ਫਿਲਹਾਲ ਨਸ਼ੇ ਹੀ ਬਹੁਤ ਜ਼ਿਆਦਾ ਚੱਲ ਰਹੇ ਹੈਗੇ, ਅੱਗੇ ਨਾਲੋਂ ਦੋ ਗੁਣਾ ਅੱਗੇ ਨਾਲੋਂ ਵੱਧ ਗਏ ਆ ਨਸ਼ੇ।
ਇਹ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਵੀ ਥੱਲੇ ਗਿਰ ਗਿਆ ਜੀ। ਪਹਿਲਾਂ ਵਾਲੀਆਂ ਸਰਕਾਰਾਂ ਤਾਂ ਆਪਾਂ ਕਹਿੰਦੇ ਸੀਗੇ ਨਾ ਵੀ ਗਾਂਹ ਨੂੰ ਇਹ ਜਿੱਤ ਦੇਣੀ, ਇਹ ਉਦੋਂ ਅਕਾਲੀਆਂ ਤੋਂ ਕਾਂਗਰਸੀਆਂ ਤੋਂ ਵੀ ਇਹਨਾਂ ਦਾ ਭੱਠਾ ਜਮਾਂ ਥੱਲੇ ਬਹਿ ਗਿਆ।